ਕੀ ਨਾਮ ਜੀ
ਜੀ ਲਾਲ।
ਕੀ ਗੱਲ ਹੋਈ ਹੈ ਜੀ ਅੱਜ ਤਾਂ?
ਸਵੇਰੇ 4:30 ਵਜੇ ਦੇ ਟਾਈਮ ਤੇ ਕੋਈ ਲੁਟੇਰੇ ਆਏ ਨੇ। ਅਸੀਂ ਜਦੋਂ ਗੇਟ ਖੋਲ੍ਹਿਆ, ਉਹ ਸਾਡੇ ਅੰਦਰ ਹੀ ਕੰਧ ਟੱਪ ਕੇ ਆਏ ਹੋਏ ਸੀ ਪਹਿਲੇ, ਬਣਾ ਲਿੱਤਾ ਹੈ ਤੇ ਜੋ ਵੀ ਉਹਨਾਂ ਦੇ ਹੱਥ ਲੱਗੀ ਚੀਜ਼ ਉਹ ਸਾਰੀ ਲੈ ਗਏ।
ਕਿੰਨੇ ਕਿੰਨੇ ਜਾਣੇ ਸੀ ਜਿਹੜੇ ਆਏ?
ਕੈਸ਼ ਵੀ ਲੈ ਗਏ ਤੇ ਗੋਲਡ ਵੀ ਲੈ ਗਏ ਨੇ ਤੇ ਮੇਰਾ ਲਾਇਸੈਂਸੀ ਰਿਵਾਲਵਰ ਸੀ, ਉਹ ਵੀ ਲੈ ਗਏ, ਐਕਟਿਵਾ ਵੀ ਲੈ ਗਏ।
ਕਿੰਨੇ ਜਣੇ ਟੋਟਲ ਅੰਦਰ ਆਏ? ਕਿੰਨੇ ਜਣੇ ਆਏ ਸੀ ਟੋਟਲ?
ਚਾਰ ਆਦਮੀ ਸੀ।
ਜੀ, ਘਰ ਕੌਣ ਕੌਣ ਸੀ ਉਸ ਵੇਲੇ?
ਘਰ ਸੀ ਦੋਨੇ ਸੀ, ਵਾਈਫ ਮੇਰੀ ਤੇ ਮੈਂ ਸਾਂ ਦੋਨੋਂ।
ਕਿੰਨਾ ਕੁ ਕੈਸ਼ ਜਿਹੜਾ ਕਿੰਨਾ ਕੁ?
ਅੰਦਾਜ਼ਾ 3 ਕਰੋੜ ਦੇ ਕਰੀਬ ਹੈਗਾ ਹੈ, ਕੈਸ਼ ਵੀ ਤੇ ਗੋਲਡ ਵੀ।
ਜੀ, ਤੁਸੀਂ ਇਕੱਲੇ ਹੀ ਰਹਿੰਦੇ ਸੀ ਪਰਿਵਾਰ ਦੇ?
ਨਹੀਂ, ਬੇਟੇ ਰਹਿੰਦਾ ਸੀ, ਮੇਰਾ ਬੇਟਾ ਨਾਲ ਏ, ਬੇਟਾ ਨਾਲ ਪੋਤਰਾ ਪੋਤਰੀ, ਉਹ ਘੁੰਮਣ ਵਾਸਤੇ ਗਏ ਹੋਏ ਸੀ, ਚੰਡੀਗੜ੍ਹ ਗਏ ਸੀ।
ਜੀ।
ਉਹ ਫਿਰ 10 ਵਜੇ ਤੱਕ ਸਵੇਰੇ ਆ ਗਏ ਵਾਪਸ।
ਤੇ ਕਿਸੇ ਤੇ ਸ਼ੱਕ ਹੈਗਾ, ਕੋਈ ਘਰ 'ਚ ਕੰਮ ਕਰਨ ਵਾਲਾ ਜਾਂ ਕੋਈ ਡਰਾਈਵਰ?
ਨਹੀਂ, ਇਹੋ ਜਿਹਾ ਕੋਈ ਸਾਡੇ ਕੋਲ ਬੰਦਾ ਨਹੀਂ। ਸਾਨੂੰ 50 ਸਾਲ ਹੋ ਗਏ ਸਬਜ਼ੀ ਮੰਡੀ ਕੰਮ ਕਰਦੇ ਆ, ਇਹੋ ਜਿਹਾ ਕੋਈ ਬੰਦਾ ਨਹੀਂ।
ਜੀ। ਆੜ੍ਹਤ ਦਾ ਕੰਮ ਹੈ ਤੁਹਾਡਾ?
ਆੜਤ ਦਾ ਕੰਮ।
ਜੀ, ਕਦੀ ਇਲਾਕੇ 'ਚ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ?
ਨਾ, ਅੱਜ ਤੱਕ ਕੋਈ ਨਹੀਂ। 25 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਆ।
ਕੁੱਟਮਾਰ ਵੀ ਕੀਤੀ ਉਹਨਾਂ ਵੱਲੋਂ?
ਹਾਂ, ਕੁੱਟਮਾਰ ਪਹਿਲੇ ਉਹਨੇ ਕੀਤੀ ਵੀ ਜੇ ਤੁਸੀਂ ਰੌਲਾ ਪਾਓਗੇ ਕਰੋਗੇ ਤੇ ਇਹ ਗੋਲੀ ਮਾਰ ਦੇਣਗੇ।
ਜੀ, ਹਥਿਆਰ ਹੈਗੇ ਸੀ?
ਹਥਿਆਰਾਂ ਕੋਲ ਰਿਵਾਲਵਰ ਹੈਗਾ ਸੀ, ਪਿਸਟਲ ਹੈਗਾ ਸੀ ਜਾਂ ਰਿਵਾਲਵਰ ਵੇਖਿਆ ਨਹੀਂ।
ਤੁਹਾਡੇ ਕਿੰਨੇ ਤੁਹਾਨੂੰ ਬੰਧਕ ਵੀ ਬਣਾਇਆ ਸੀ?
ਹਾਂ, ਬੰਧਕ ਬਣਾਇਆ।
ਜੀ।
ਹਾਂਜੀ।
ਜੀ, ਹੁਣ ਪੁਲਿਸ ਆਈ ਹੈ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਨਾ।
ਹਾਂਜੀ ਮਾਤਾ ਜੀ, ਆਪਣਾ ਨਾਮ ਦੱਸ ਕੇ ਕੀ ਗੱਲਬਾਤ ਹੋਈ ਅੱਜ?
ਬਿਮਲਾ, ਬਿਮਲਾ।
ਕੀ ਗੱਲਬਾਤ ਹੋਈ ਜਿਹੜੀ ਚੋਰੀ ਹੋਈ ਰਾਤ?
ਚਾਰ ਜਣੇ ਆਏ ਵਿੱਚ ਸਵੇਰੇ 4:45 ਵਜੇ, ਸਾਨੂੰ ਬੰਨ੍ਹਤਾ ਦੋਵਾਂ ਨੂੰ ਬੈੱਡ ਤੇ, ਸਾਰਾ ਕੁਛ ਲੈ ਗਏ ਲੁੱਟ ਕੇ, ਦਰਵਾਜ਼ੇ ਤੋੜ ਤੋੜ ਕੇ, ਲੋਕਰ ਲੁਕਰ ਸਭ ਕੁਛ ਤੋੜ ਕੇ ਲੈ ਗਏ, ਸੋਨਾ ਵੀ, ਪੈਸੇ ਵੀ।
ਦਰਵਾਜ਼ਾ ਖੁੱਲ੍ਹਾ ਸੀ?
ਐ ਮੈਂ ਖੋਲਿਆ ਦਰਵਾਜ਼ਾ, ਸਵੇਰੇ ਖੋਲੀ ਦਾ ਹੀ ਉੱਠਣਾ ਹੁੰਦਾ।
ਕੰਧ ਟੱਪ ਕੇ ਆਏ ਸੀ?
ਉਹ ਕੰਧ ਟੱਪ ਕੇ ਆਇਆ ਕਿ ਮੇਨ ਗੇਟ ਨਹੀਂ ਨਾ ਖੋਲਿਆ ਸੀ, ਉਹ ਲੋਕ ਲੱਗਾ ਸੀ।
ਕਿੰਨੇ ਦੀ ਲੁੱਟ ਹੋਈ?
ਫਿਰ ਜਦੋਂ, ਹਾਂਜੀ, ਲੁੱਟ ਤਾਂ ਬਹੁਤ ਹੋਈ ਰਾਜੇ, ਮੈਂ ਦੱਸ ਨਹੀਂ ਸਕਦੀ ਨਾ, ਪਤਾ ਕੈਸ਼ ਵੀ ਲੈ ਗਏ ਨੇ, ਗਹਿਣੇ ਵੀ ਲੈ ਗਏ, ਜੁਐਲਰੀ ਵੀ ਸਾਰੀ।
ਲੁੱਟ ਕਿੰਨੇ ਦੀ ਹੋਈ ਰਾਤ? ਜਿਹੜੀ ਲੁੱਟ ਕੀਤੀ, ਅਲਮਾਰੀ ਵਗੈਰਾ ਉਹਨਾਂ ਨੇ ਖੋਲੀ ਜਾਂ ਤੁਸੀਂ ਖੋਲੀ?
ਉਹਨਾਂ ਹੀ ਖੋਲੀ, ਸਾਨੂੰ ਤਾਂ ਬੰਨਤਾ ਸੀ ਉਹਨਾਂ ਤੋੜ ਤੇ ਲੋਕ ਲੁਕ ਸਾਰੇ ਤੋੜ ਦਿੱਤੇ ਆ।
ਕਿਸੇ ਤੇ ਸ਼ੱਕ ਹੋਵੇ ਤਾਂ?
ਕਿੱਦਾਂ ਪੁਲਿਸ ਫਿਰ ਤੁਹਾਨੂੰ ਖੋਲਿਆ?
ਕਿਸੇ ਤੇ ਸ਼ੱਕ ਨਹੀਂ।
ਤੁਹਾਨੂੰ ਕਿਸ ਤਰ੍ਹਾਂ ਖੋਲਿਆ ਫਿਰ?
ਤੇ ਜਿਸ ਤਰ੍ਹਾਂ ਬੰਦ।
ਜਦੋਂ ਇਹ ਚਲੇ ਗਏ ਨੇ, ਫਿਰ ਅਸੀਂ ਆਪਣੇ ਆਪ ਇੱਕ ਦੂਜੇ ਨੂੰ ਖੋਲਿਆ।
ਜੀ।
ਮੇਰੇ ਹੱਥ ਖੋਲ ਗਏ ਸੀ ਨਾ, ਪੈਰ ਬੰਨੇ ਹੋਏ ਸੀ ਤੇ ਇਹਨਾਂ ਦੇ ਹੱਥ ਵੀ ਬੰਨੇ ਸੀ, ਪੈਰ ਵੀ ਬੰਨੇ ਸੀ, ਫਿਰ ਮੈਂ ਫਿਰ ਇਹਨੂੰ ਖੋਲਿਆ ਨਾ।
ਜਦੋਂ ਲੁੱਟ ਹੋਈ, ਪੁਲਿਸ ਕਿੰਨੀ ਦੇਰ ਬਾਅਦ ਆਈ ਉੱਥੇ?
ਪੁਲਿਸ ਆਈ ਨਹੀਂ 6 ਵਜੇ, ਉਹ 5:30 ਗਏ।
ਕਾਰ ਤੇ ਆਏ ਸੀ ਜਾਂ ਕੋਈ ਮੋਟਰਸਾਈਕਲ ਤੇ, ਕੁਝ ਪਤਾ ਲੱਗਾ ਬਾਹਰੋਂ ਕਿਸ ਚੀਜ਼ ਤੇ ਆਏ ਸੀ ਉਹ ਲੁਟੇਰੇ?
ਉਹ ਗੱਡੀ 'ਚ, ਕਾਰ ਅਸੀਂ ਨਹੀਂ ਵੇਖਿਆ, ਬਾਹਰ ਕੁੜੀ ਜਨਾਨੀਆਂ ਸੈਰ ਕਰਦੇ, ਉਹਨਾਂ ਕਿਹਾ ਗੱਡੀ ਲਾਈ ਸੀ ਉੱਥੇ ਪਿੱਛੇ ਉਹਨਾਂ।
ਅੱਛਾ।
ਐਕਟਿਵਾ ਵੀ ਲੈ ਗਏ ਸਾਡਾ ਜਾਂਦੀ ਵਾਰ, ਬਲੈਰੋ ਦੀ ਚਾਬੀ ਵੀ ਲੈ ਗਏ।
ਜੀ। ਅੱਛਾ ਜੀ, ਕਿ ਤੁਸੀਂ ਕੋਈ ਮਗਰ ਨਾ ਜਾ ਸਕੋ ਇਸ ਲਈ?
ਹਾਂ ਹਾਂ।
ਜੀ।
ਹਾਂਜੀ ਸਰ।
ਇੱਕ ਮਿੰਟ ਯਾਰ। ਸਰ, ਕੀ ਅਪਡੇਟ ਹੈ ਜਿਹੜੀ ਲੁੱਟ ਹੋਈ?
ਅੱਜ ਸਵੇਰੇ ਮਹਿੰਦਰਾ ਕਲੋਨੀ ਦੇ ਇੱਕ ਜਿਹੜੇ ਫਰੂਟ ਵੈਂਡਰ ਸੀ, ਆੜ੍ਹਤੀਏ ਸੀ, ਉਹ ਆਪਣੇ ਕੰਮਕਾਰ ਲਈ ਘਰੋਂ ਬਾਹਰ ਗਏ ਸੀ, ਜਾ ਰਹੇ ਸੀ, ਤਾਂ ਉਹਨਾਂ ਨੂੰ ਚਾਰ ਬੰਦਿਆਂ ਨੇ ਉਹਨਾਂ ਨੂੰ ਆਪਣੇ ਉੱਥੋਂ ਰੋਕ ਕੇ ਵਾਪਸ ਘਰੇ ਲਿਜਾ ਕੇ ਉਹਨਾਂ ਦੇ ਘਰੋਂ ਉਹਨਾਂ ਦੇ ਦੱਸਣ ਮੁਤਾਬਕ ਕਾਫੀ ਨਕਦੀ ਅਤੇ ਉਹਨਾਂ ਦਾ ਜਿਹੜਾ ਘਰੇਲੂ ਸੋਨਾ ਸੀਗਾ ਉਹ ਖੋਹਣ ਦੀ ਜਿਹੜੀ ਸਮਾਚਾਰ ਮਿਲਿਆ, ਜਿਹਦਾ ਅਸੀਂ ਕੇਸ ਦਰਜ ਕਰ ਲਿਆ। ਉਹ CCTV footage ਤੋਂ ਜਾਂ ਹੋਰ ਸਾਰੀਆਂ ਜਿਹੜੀਆਂ ਲੀਡਸ ਆ, ਉਹਨਾਂ ਤੋਂ ਅਸੀਂ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੋਪਫੁਲੀ ਅਸੀਂ ਜਲਦੀ ਇਸ ਨੂੰ ਸਿੱਟੇ 'ਤੇ ਪਹੁੰਚ ਕੇ ਟਰੇਸ ਕਰਕੇ ਇਸ Crime ਨੂੰ, ਜਿਹੜਾ ਜਿਨ੍ਹਾਂ ਨੇ Crime ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਸੀਖਾਂ ਥੱਲੇ ਕਰਾਂਗੇ।
ਸਰ, ਉਹਨਾਂ ਦੇ ਇੱਕ ਲਾਇਸੈਂਸੀ ਰਿਵਾਲਵਰ ਵੀ ਕਿਹਾ ਜਾ ਰਿਹਾ ਵੀ ਉਹ ਵੀ ਨਾਲ ਲੈ ਗਏ, ਇੱਕ ਘਰ ਦੀ ਐਕਟਿਵਾ ਵਾਹਨ ਸੀਗਾ ਉਹਨਾਂ ਦਾ, ਉਹ ਵੀ ਨਾਲ ਲੈ ਗਏ ਨੇ। ਕੀ ਲੱਗਦਾ ਹੈ ਕਿ ਇਸ ਦੇ ਪਿੱਛੇ ਕਿਸ ਦੀ ਸਾਜ਼ਿਸ਼ ਹੋ ਸਕਦੀ ਹੈ?
ਉਹਨਾਂ ਨੇ ਸਾਰਾ ਦੱਸਿਆ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਹੋਵੇਗਾ ਇਨਵੈਸਟੀਗੇਸ਼ਨ ਦੇ ਰਿਜ਼ਲਟ 'ਤੇ ਅਸੀਂ we will trace it, ਕੋਈ ਇਸ਼ੂ ਨਹੀਂ ਹੈਗਾ।
ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਹੀ ਜਿਹੜੇ ਲੁਟੇਰੇ ਉਹ ਘਰ ਦੀ ਬਾਉਂਡਰੀ ਵੱਲ ਲੰਘ ਚੁੱਕੇ ਸੀ ਔਰ ਵੇਟ ਕਰ ਰਹੇ ਸੀ ਕਿ ਕਦੋਂ ਘਰ ਦਾ ਅੰਦਰਲਾ ਦਰਵਾਜ਼ਾ ਖੁੱਲ੍ਹੇ। ਲੱਗਦਾ ਕਿ ਕੋਈ ਬੰਦਾ ਭੇਤੀ ਹੋ ਸਕਦਾ।
ਦੇਖ ਰਹੇ ਹਾਂ, ਕੁਝ ਵੀ ਹੋ ਸਕਦਾ ਸੀ। ਸਾਰੇ ਐਂਗਲਸ ਨੂੰ ਓਪਨ ਮਾਈਂਡ ਨਾਲ ਅਸੀਂ ਕੰਸੀਡਰ ਕਰਕੇ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਹੋਵੇਗਾ ਇਹਨੂੰ ਅਸੀਂ ਤੁਹਾਨੂੰ ਇਹਦੇ input ਦੇ।
Thank you, thank you, thank you.
Thank you very much, sir.